ਦੇ ਵਿੱਚ ਉਸੇ ਕੁੜੀ ਨੂੰ ਇੰਪਲੀਡ ਕੀਤਾ ਜਾਂਦਾ ਹੈ ਜੋ ਕਿ ਵਿਕਟਿਮ ਸੀਗੀ। ਇੱਕ ਫੇਕ ਕੁੜੀ ਜਿਹੜੀ ਹੈ, ਉਹ ਦਿੱਲੀ ਤੋਂ ਅਰੇਂਜ ਕੀਤੀ ਜਾਂਦੀ ਹੈ। ਉਹਨੂੰ ਮੰਡੀ ਦੇ ਵਿੱਚ ਜਿਹੜਾ ਪੂਰਾ ਪਲਾਨ ਕਰਕੇ ਉਹਨੂੰ ਸਿਮ ਕਈ ਤਰ੍ਹਾਂ ਦੇ ਦਿੱਤੇ ਜਾਂਦੇ ਹੈ। ਸਾਨੂੰ ਇਹ ਪਤਾ ਲੱਗਦਾ ਹੈ ਕਿ ਉਹਨਾਂ ਨੇ ਨਾ ਸਿਰਫ ਇਹ ਪਰਚਾ ਦਰਜ ਕਰਾਇਆ, ਬਲਕਿ ਮਤਲਬ ਕਾਨੂੰਨ ਨਾਲ ਕਿੱਦਾਂ ਖੇਡਿਆ ਜਾਂਦਾ, ਕੋਰਟ ਨੂੰ ਕਿੱਦਾਂ ਇਹਨਾਂ ਨੇ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਉੱਥੇ ਸਰਬਜੀਤ ਰੌਕੀ ਦੀ ਬੇਲ ਲਗਾਈ ਜਾਂਦੀ ਹੈ। ਐਂਟੀਸਿਪੇਟਰੀ ਬੇਲ ਲਗਾਉਣ ਵਾਸਤੇ ਝੂਠਾ ਐਫੀਡੇਵਿਟ ਤਿਆਰ ਕੀਤਾ ਜਾਂਦਾ, ਪਤਾ ਨਹੀਂ ਕਿੱਥੋਂ ਉਹਦਾ ਆਧਾਰ ਕਾਰਡ ਜਿਹੜਾ ਹੈ ਉਹ ਅਰੇਂਜ ਕੀਤਾ ਜਾਂਦਾ ਹੈ। ਵਕੀਲ ਜਿਹੜੇ ਹੈਗੇ ਆ, ਉਹ ਬਣਾ ਕੇ ਉੱਥੇ ਬੇਲ ਲਗਾਉਂਦੇ ਆ। ਉਹ ਬੇਲ ਨੂੰ ਪ੍ਰੋਪਰਲੀ ਡਿਸਮਿਸ ਕਰਾਇਆ ਜਾਂਦਾ ਹੈ and after dismissal immediately police ਜਿਹੜੀ ਹੈ ਉਹ ਅਰੈਸਟ ਕਰਨ ਵਾਸਤੇ ਇਹਨਾਂ ਦੇ ਘਰ ਪਹੁੰਚ ਜਾਂਦੀ ਹੈ। ਐਨੀ ਹੀਨੀਅਸ ਕ੍ਰਾਈਮ, ਐਨੀ ਵੱਡੀ ਐਫ ਆਈ ਆਰ ਕਿਸੇ ਬੰਦੇ ਦੀ ਬਿਲਕੁਲ ਜ਼ਿੰਦਗੀ ਤਬਾਹ ਕਰਨ ਵਾਸਤੇ ਬਿਲਕੁਲ ਬਿਲਕੁਲ ਹੀ ਕਾਫੀ ਹੈ। ਮਤਲਬ ਉਹ ਬੰਦਾ ਇੱਕਦਮ ਤਬਾਹ ਹੋ ਜਾਣਾ ਸੀਗਾ ਜੇ ਉਹ ਅਰੈਸਟ ਹੋ ਜਾਂਦਾ, ਨਾ ਉਹਦੀ ਬੇਲ ਹੋਣੀ ਸੀ ਕਈ ਮਹੀਨੇ ਤੇ ਉਹਦਾ ਸਾਰਾ ਕੁਝ ਸਿਸਟਮ ਇਹਨਾਂ ਨੇ ਖਤਮ ਕਰ ਦੇਣਾ ਸੀਗਾ। ਕਿਸਮਤ ਚੰਗੀ ਸੀ ਉਹਦੀ, ਥੋੜਾ ਜਿਹਾ ਅਸੀਂ ਵਿਜੀਲੈਂਟ ਸੀਗੇ। ਹੁੰਦਾ ਕੀ ਹੈ ਕਿ ਉਸ ਤੋਂ ਬਾਅਦ ਟੈਕਨੀਕਲ ਚੀਜ਼ਾਂ ਹੁੰਦੀਆਂ ਕਿ ਚਲੋ ਕਾਲ ਡਿਟੇਲ ਰਿਕਾਰਡ, ਇਹ ਉਹ ਸਾਰਾ ਕੁਝ, ਜਦੋਂ ਕੋਈ ਮਿਲਣਾ ਤਾਂ ਕੁਝ ਸੀਗਾ ਨਹੀਂ, ਕੋਈ ਝੂਠੀ ਸੀ ਐਫ ਆਈ ਆਰ। ਹੋਇਆ ਕੀ ਵੀ ਉਸ ਐਫ ਆਈ ਆਰ 'ਚ ਹੁਣੇ ਪਿਛਲੇ ਦਿਨੀ ਕੈਂਸਲੇਸ਼ਨ ਭਰੀ ਗਈ। ਪੁਲਿਸ ਜਿਹੜੀ ਹੈ immediately after within three four or five days ਜਾਂ ਸੱਤ ਦਿਨ ਹੋਣਗੇ, ਪਾਸਟਰ ਬਜਿੰਦਰ ਕੋਲੋਂ ਮਾਨਸਾ ਦੀ ਜੇਲ੍ਹ ਦੇ ਵਿੱਚੋਂ ਮੋਬਾਈਲ ਜਿਹੜਾ ਉਹ ਪਕੜਿਆ ਜਾਂਦਾ, ਉਸ ਦੇ ਉੱਤੇ ਪਰਚਾ ਦਰਜ ਹੁੰਦਾ। Punjab ਸਰਕਾਰ ਨੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਸੀਨੀਅਰ ਪੁਲਿਸ ਆਫੀਸਰਸ ਨੂੰ ਸਸਪੈਂਡ ਕਰ ਦਿੱਤਾ। ਤੇ ਦੋਸਤੋ, ਕੋਈ ਗੱਲ ਲੁਕੀ ਨਹੀਂ ਰਹਿ ਜਾਂਦੀ ਕਿ ਇਸ ਸਾਰੇ ਇਨਸੀਡੈਂਟ ਦੇ ਪਿੱਛੇ ਕੌਣ ਬੰਦਾ ਹੋ ਸਕਦਾ। ਮੋਰ ਓਵਰ, ਉਹ ਕੁੜੀ ਮੁੜ ਕੇ ਬਿਆਨ ਦੇਣ ਵੀ ਨਹੀਂ ਆਈ। ਉਹ ਆਪਣੇ ਬਿਆਨ ਨਾ ਫੋਨ ਚੱਕਦੀ ਸੀਗੀ ਉਹ ਆਈਓ ਦਾ, ਆਈਓ ਮਤਲਬ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਉਸ ਕੇਸ ਦੇ ਸੀਗੇ ਮੰਡੀ ਤੋਂ। ਐਂਡ ਜਿਹੜੇ ਉਸ ਤੋਂ ਬਾਅਦ ਉਹਨੇ ਕੀ ਕੀਤਾ ਨਾ ਆਪਣਾ ਮਤਲਬ ਟਿਕਾਣੇ ਵੀ ਬਦਲਦੀ ਰਹੀ ਉਹ।
ਅੱਠ ਸਿੰਮਾਂ ਚੇਂਜ।
She changed around eight SIMs.
ਕਾਫੀ ਸਾਰੇ ਸਾਨੂੰ ਹੁਣ ਵੀ ਕਾਲਸ ਆਉਂਦੇ ਨੇ, ਸਾਨੂੰ Threat ਕਾਲਸ ਵੀ ਆਉਂਦੇ ਨੇ ਸਾਨੂੰ।
Calls.
ਸਾਡੇ ਲੋਕ ਜਦੋਂ ਅਸੀਂ ਘਰੋਂ ਬਾਹਰ ਜਾਂਦੇ ਆ, ਸਾਡਾ ਪਿੱਛਾ ਵੀ ਕਰਦੇ ਨੇ। ਔਰ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਤੀਸਰਾ ਪਰਚਾ ਹੈ ਗੈਂਗ ਰੇਪ ਦਾ ਸਰਬਜੀਤ ਸਿੰਘ ਰੋਕੀ ਦੇ ਉੱਪਰ, ਔਰ ਕੁੜੀ ਸੇਮ ਪਲਾਂਟ ਕਰਕੇ, ਅਲੱਗ-ਅਲੱਗ ਕੁੜੀ ਪਲਾਂਟ ਕਰਕੇ, ਕਹਾਣੀ ਸੇਮ ਹੈ ਤਿੰਨਾਂ ਵਿੱਚ ਕਿ ਇਸ ਤਰ੍ਹਾਂ ਕਰਕੇ ਅ, ਰੋਕੀ ਦੀ ਵਾਈਫ ਨੇ ਇਦਾਂ ਕਰਕੇ ਨਸ਼ਾ ਪਿਲਾਇਆ ਔਰ ਫਿਰ ਆਪਣੇ ਅ, ਸਾਡੀ ਕਨਪੱਟੀ ਤੇ ਬੰਦੂਕ ਰੱਖੀ, ਉਹਦੇ ਬਾਅਦ ਵਿੱਚ ਆਪਣੇ ਪਤੀ ਨੂੰ ਰੇਪ ਕਰਨ ਵਾਸਤੇ ਕਹਿ ਦਿੱਤਾ। ਕਹਾਣੀ ਸੇਮ ਹੈ ਔਰ ਉੱਪਰੋਂ ਸਾਨੂੰ ਕੰਪਰੋਮਾਈਜ਼ ਵਾਸਤੇ ਇੰਨੇ ਸਾਰੇ ਫੋਨਸ ਆ ਰਹੇ। ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਕਿ ਉਹਨੂੰ ਜੇਲ੍ਹ ਵਿੱਚ ਫੋਨ ਪ੍ਰੋਵਾਈਡ ਕਿਹਨੇ ਕਰਵਾਇਆ। ਅਗਰ ਉਹਦੇ ਕੋਲੋਂ ਫੋਨ ਫੜਿਆ ਗਿਆ, ਕਿ ਉਹ ਸਿਮ ਕਿਉਂ ਨਹੀਂ, ਉਹਨਾਂ ਨੇ ਉਹਦੀ ਡਿਟੇਲ ਜਾਣਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਜਿਹੜਾ ਇਹ ਗੈਂਗ ਰੇਪ ਸੀ, ਇਹ ਸਾਡਾ ਫਿਊਚਰ ਬਰਬਾਦ ਕਰ ਸਕਦਾ ਸੀ ਅਗਰ ਟਾਈਮ ਨਾਲ ਅਸੀਂ ਦਿਮਾਗ ਨਾ ਯੂਜ਼ ਕੀਤਾ ਹੁੰਦਾ।